ਉਹ ਐਡੀ ਉੱਚੀ ਮਸ਼ੀਨ ਤੇ JCB ਲਾਤੀ, ਰੱਬ ਦੀ ਧੁੰਨੀ ਚ ਹੀ ਲੈ ਗਈ। ਉਹ ਕਿੱਦਾਂ?
ਵਧੀਆ ਸੁੱਟ ਨਾ ਦੇਈਂ ਭਰਾਵਾ।
ਡਿੱਗ ਤੇ ਲੱਗਾ ਹਾਂ।
ਉੜਦੇ ਲੱਗਾ ਕਿ ਡਿੱਗ ਲੱਗਾ?
ਆ JCB ਤੁਹਾਡੀ ਆ?
ਨਹੀਂ, ਲੋਹੇ ਦੀ।
ਯਾਰ ਕੰਮ ਹੀ ਇੱਕ।
ਤੇ ਕਰਾਈ ਜਾ।
ਉਹ ਭਰਾ, ਟੋਆ ਕਢਾਉਣਾ ਸੀ।
ਤੇ ਪੁੱਟ ਲਾ ਟੋਆ।
ਉਹ ਤੂੰ ਕਿੱਦਾਂ ਦਾ ਬੰਦਾ ਓਏ, ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ।
ਗੱਲ ਤੇ ਕਰਨ ਤੇ ਡਿਆ, ਸਿੱਧੇ ਮੂੰਹ ਕਰਨ ਡਿਆ, ਮੂੰਹ ਵਿੰਗਾ ਕਦੋਂ ਮੇਰਾ?
ਆ ਕੀ ਡੇ ਕਰਨ ਇੱਥੇ?
ਮਿੱਟੀ ਪੁੱਟਣ ਡਿਆ ਨਾ।
ਤੇ ਇਹ ਤੇ ਪਰੇ ਲਾਈ ਜਾਂਦਾ।
ਤੇ ਪਰੇ ਲਾਉਣੀ, ਹੋਰ ਤੁਹਾਡੇ ਘਰੇ ਸੁੱਟ ਆਵੇ।
ਯਾਰ ਅਸੀਂ ਟੋਆ ਪੁੱਟਣਾ ਇੱਕ।
ਪੁੱਟੀ ਜਾ, ਕਹਿੰਦੇ ਡਿਆ ਤੈਨੂੰ।
ਉਹ ਯਾਰ ਪੁੱਟ ਕੇ ਦੋ।
ਮੈਨੂੰ ਕਿਹੜੀ ਜਾਚ ਆ? ਉਹ ਤੂੰ ਵੀ ਰੇਸਾਂ ਦੇ ਤੁਹਾਡਾ ਪਾ ਲੱਗੇ ਕਰਜਾਈ ਜੋ। ਵੇ ਵੇ ਵੇ, ਪੰਪ ਬੜਾ ਕੁਝ ਕਰਾ ਦਿੰਦੇ ਕੰਜਰਾ, ਤੈਨੂੰ ਕੌਣ ਸਮਝਾਵੇ।
ਇੱਧਰ ਆ।
ਕਿਸ਼ਤਾਂ ਤੇ ਲਿਆ ਹੋਵੇ।
ਆ ਟਰੈਕਟਰ ਤੁਹਾਡਾ ਏ?
ਨਹੀਂ, ਲੋਹੇ ਦਾ ਇਹ ਵੀ। ਅੱਛਾ ਵਾ, ਅੱਛਾ ਵਾ, ਪੁੱਟ, ਗੇਰ ਪਾ, ਗੇਰ ਪਾ। ਨਹੀਂ ਰੀਸਾਂ ਮੇਰੀਆਂ ਲਾਉਣ ਭਾਵੇਂ ਤੂੰ ਡਿਆ। ਆਏ ਹਾਏ ਆਏ ਆਏ, ਪਲਟਾ ਦੇ, ਪਲਟਾ ਦੇ, ਪਤਾ ਲੱਗ ਜੇ ਬੁੱਢੇ ਨੇ ਕਿਸ਼ਤਾਂ ਤੇ ਲਿਆ ਵਾ। ਵੇ ਵੇ ਵੇ।
ਓਏ ਆਪ ਚਲਾਵਾ, ਰੌਲਾ ਪਾਈ ਜਾਂਦਾ ਇੱਥੇ ਖਲੋ ਕੇ।
ਮੈਨੂੰ ਕਿਹੜੀ ਜਾਚ ਆ?
ਤੇ ਫਿਰ ਐਵੇਂ ਭਣੀ ਹੋਣ ਡਿਆ।
ਮੈਂ ਏਦਾਂ ਹੀ ਕਰਦਾ ਨਾ ਵੀ, ਸੁਭਾਅ ਬੜਾ ਕੱਬਾ ਮੇਰਾ।
ਉਹ ਵੇ ਕੀ ਡੇ ਕਰਨ?
ਉਹਦਾ ਸਾਲਾ ਪਾਗਲ ਆ, ਉਹ ਲੈ ਕਦੀ ਲਾ ਲੈਂਦੇ ਜੱਕ, ਕਦੀ ਚੁੱਕ ਲੈਂਦੇ, ਟਾਇਰ ਵਿੰਗੇ ਤੇ ਤੰਗਾ ਕਰ ਲਈ। ਚੁੱਕ ਦੇ ਗਾੜੀਆਂ। ਆਏ ਆਏ, ਵੇਖ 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 ਵੇਖ, ਪਤਾ ਕਿਸ਼ਤਾਂ ਤੇ ਲਿਆ ਵਾ।
ਮੈਂ ਕੀ ਆਂਦਾ, ਮੈਨੂੰ ਟੋਆ ਮਾਰ ਕੇ ਦੇ।
ਮਾਜੂ ਆਪੇ ਹੀ। ਉਹ ਵੱਡਾ ਮਨ ਇੱਥੇ ਮਰਾਲਾ ਸਾਈਡ ਤੇ ਡੁੱਬਣਾ ਹੀ ਆ ਤੂੰ।
ਉਹ ਇੱਥੇ ਮਰਾ ਕੇ ਮੈਂ ਕਰਨਾ, ਮੈਂ ਘਰੇ ਮਰਾਉਣਾ।
ਜੇ ਡੁੱਬਣੇ ਤਾਂ ਉਹ ਸਲੋਵਰ ਏਡਾ ਵੱਡਾ ਸਾਈਡ ਤੇ ਜ਼ਰੂਰ ਮਰਾਉਣਾ ਹੀ।
ਉਹ ਤੂੰ ਅਕਲ ਨਾਲ ਗੱਲ ਕਰ।
ਮੰਨਿਆ, ਮੈਨੂੰ ਲੱਗਦਾ ਨੇ ਛੱਡਣਾ ਹੀ ਕੁਛ ਨਹੀਂ ਟਰੈਕਟਰ ਦਾ। ਆਏ ਔਰ ਤੇਰੇ ਵੇ, ਆਏ ਹਾਏ ਹਾਏ।
ਯਾਰ ਮੈਨੂੰ ਕੀ ਕਹਿਣ ਡਿਆ, ਟਰੈਕਟਰ ਤੁਹਾਡਾ।
ਪੰਜਵਾਂ ਪਾ, ਪੰਜਵਾਂ। ਆਏ ਹਾਏ, ਪੰਜਵਾਂ ਹੁੰਦਾ ਨਹੀਂ ਸੱਚ।
ਚਾਰ ਗੇਅਰ ਹੁੰਦੇ ਈ।
ਉਹ ਮੈਨੂੰ ਭੁਲੇਖਾ ਲੱਗ ਗਿਆ, ਤੂੰ ਨਾ ਬੋਲ।
ਮੇਰੀ ਗੱਲ ਸੁਣ, ਟੋਆ ਮਾਰ ਕੇ ਦੋ ਸਾਨੂੰ।
ਟੋਆ ਮਾਰ ਦਿੰਦੇ ਆ।
ਆਹੋ।
ਕਾਹਦੇ ਨਾਲ?
ਕਹੀ ਨਾ।
ਤੁਹਾਡੇ ਘਰੇ ਨਹੀਂ ਆ?
ਨਹੀਂ।
ਸਾਡੇ ਘਰੇ ਵੀ ਨਹੀਂ।
ਨਹੀਂ, ਮੈਂ ਕਹੀ ਦੇ ਦੂੰਗਾ, ਮਾਰ ਦਿਓ ਆ ਕੇ। ਉਹ ਸ਼ਰਮ ਕਰ, JCB ਸ਼ਾਮੀ ਲੈ ਆਈ ਸਾਡੇ।
ਸ਼ਾਮਾਂ ਤੇ ਹੋ ਗਈਆਂ।
ਉਹ ਭਰਾ, ਸਵੇਰੇ ਲੈ ਆਈ।
ਸਵੇਰੇ ਅਸੀਂ ਇੱਧਰ ਆਉਣਾ।
ਉਹਦਾ ਜਵਾਬ ਦੇ ਦੇ, ਨਹੀਂ ਕਰਨੀ।
ਨਹੀਂ ਕਰਨੀ।
ਉਹ ਭਰਾ, ਸਿੱਧੇ ਮੂੰਹ ਗੱਲ ਕਰ ਲੈ, ਕੀ ਆ?
ਮੂੰਹ ਮੇਰਾ ਸਿੱਧਾ ਹੀ ਆ, ਉੱਦਾਂ ਵੇਖਣ ਟੇਢਾ ਡਿਆ ਮੈਂ। ਆਓ ਆਏ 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 ਆਏ, ਓ ਵੇ, ਆਏ ਆਏ, ਪਲਟਾ ਦੇ, ਪਲਟਾ ਦੇ ਇਹਨੂੰ, ਪਲਟਾ ਦੇ।
ਉਹੋ ਜੇ ਤੂੰ ਡਰਾਈਵਰ। ਆ ਵੇ ਹੁਣ ਕੀ ਡਿਆ ਇੱਥੇ?
ਹੈਂ?
ਇੱਥੇ ਹੁਣ ਕੀ ਡਿਆ?
ਉਹ ਆਸ਼ਰਮ ਡੇ ਬਣ।
ਕਿਉਂ, ਇੱਥੇ ਤੇਰੇ ਵਰਗੀ ਗੰਦੀ ਲਾਦਾਂ ਰੱਖਣੀਆਂ?
ਆਹੋ।
ਉਹ ਪਰਲੇ ਬੰਨੇ ਪਾਣੀ ਭਰਿਆ ਦਰਿਆ 'ਚ।
ਨਹੀਂ ਨਹੀਂ, ਮੂਤਨ ਡਿਆ ਈ ਉੱਤੇ ਬਾਦਲ।
ਹੂੰ। ਹਾਂ, ਤੇ ਭਰ ਗਿਆ।
ਹਾਂ, ਆਂਦਾ ਮੇਰੀ ਸਰਕਾਰ ਆਉਣੀ, ਮੈਂ ਹੀ ਬਣਨਾ ਇੱਥੇ।
ਅੱਛਾ।
ਚਲਾ ਚੱਲੀਏ, ਤੈਨੂੰ ਵਿਖਾ ਕੇ ਲਿਆਵਾਂ ਤੈਨੂੰ।
ਏ ਮੈਂ ਮਰ ਗਈ।
ਉਹ ਚੁੱਕੀ ਚੁੱਕੀ।
ਹੈ ਭਰਾ ਥੱਲੇ ਆਉਣਾ ਹੀ। ਸ਼ਾਵਾ ਸ਼ਾਵਾ, ਨਹੀਂ ਰੀਸਾਂ ਮੇਰੀਆਂ। ਮੈਂ ਚਲਾਵਾਂ ਇਹਨੂੰ? ਚਲਾ ਲੈਂਦੇ ਵੇਖੀ ਆ।
ਮਸ਼ੀਨ ਤੇਰੀ ਆ
ਮੇਰੀ ਨਹੀਂ ਭਰਾ, ਇਹਨਾਂ ਦੀ।
ਤੇ ਤੂੰ ਉਹਦੇ ਦਾ ਘਰੇ ਡਿਆ ਤੇ
ਮੈਂ ਬੈਠਾ ਉੱਥੇ। ਉਹ ਚੁੱਕੀ ਗਈ ਸਾਲਿਆ, ਝਾੜ ਆ ਗਏ। ਇਹ ਕੀ ਵੇਖਣ ਦੇ ਵਿੱਚ? ਪਾਣੀ ਪੂਰੀ ਪੁੱਛਿਆ ਨਾ ਕਿ ਨਹੀਂ? ਭੈਣ ਦੀ। ਪੈਰ ਤੇ ਸਿੱਧੇ ਕਰ ਲਾ। ਓਏ
ਕਿਆ ਗਈ ਓਏ?
ਹੈਂ, ਆ ਪਹਾੜ ਨੂੰ ਚੁੱਕ ਕੇ ਵਿੱਚ ਰੱਖ ਲਾ। ਹੈਂ, ਓਏ ਭੁਚਾਲ ਆ ਗਿਆ ਈ। ਉਹ ਖੜਾ ਹੋ ਕੇ ਚਲਾਉਣ ਡਿਆ ਲੱਗਦਾ।
ਬੁੜ ਤੇ ਫੋੜੇ ਹੋ ਗਏ ਤੇ
ਮੇਰੇ ਨਹੀਂ ਹੋਏ, ਮੇਰੇ ਥੋੜੇ ਆ ਪਰ ਉਹਦੇ ਜ਼ਿਆਦਾ।
ਤੇਰੇ ਕਿੱਥੋਂ ਹੋ ਗਏ? ਉਹ ਟਰੈਕਟਰ ਚਲਾਉਣ ਡਿਆ ਤੇ ਤਾਂ ਹੋ ਗਏ।
ਤਾਂ ਮੈਂ ਵੀ ਚਲਾਉਣਾ ਹੁੰਦਾ ਹਾਂ ਨਿੱਕੇ ਹੁੰਦਿਆਂ।
ਹਾਂ, ਤੈਨੂੰ ਤੇ ਹੁਣ ਜਾਂਚ ਨਹੀਂ ਆ।
ਉਹ ਨਿੱਕੇ ਹੁੰਦੇ ਚਲਾਉਂਦਾ ਰਿਹਾ ਭਰਾ ਮੈਂ।
ਤੇ ਹੁਣ ਕੀ ਹੋ ਗਿਆ?
ਉਹ ਜਦੋਂ ਮੈਂ ਵੱਡਾ ਹੋਇਆ, ਘਰਦਿਆਂ ਮੇਰੇ ਜਾਚ ਸਿਖਾਤੀ ਨਾ ਚਲਾਉਣ ਦੀ, ਫਿਰ ਮੈਂ ਕਦੇ ਚਲਾਇਆ ਹੀ ਨਹੀਂ।
ਹਾਂ, ਆਹੋ, ਵੱਡਾ ਹੋ ਗਿਆ, ਕੱਲ ਤੇਰੀ ਗਿੱਟਿਆਂ 'ਚ ਹੀ ਰਹਿ ਗਈ ਆ।
ਜਿੱਥੇ ਤੇ ਕਾਲੇ ਮੰਮ
ਵੱਡਾ ਕੱਖ ਵੀ ਗੁਰੂਆ।
ਭਰਾ ਬਲੌਗ ਤੂੰ ਬਣਾਉਣਾ ਤੇ ਕਹਿੰਦੇ ਪੈਸੇ ਨਹੀਂ ਵੱਧਰ, ਚੱਪਲ ਲੈਣ ਨਵੀਂ।
ਸਕ੍ਰਿਪਟ 'ਚ ਹੈਗਾ ਸੀ
ਨਹੀਂ ਹੈਗਾ ਕੋਈ ਨਹੀਂ ਕੱਟ ਦਿੰਦੇ। ਓਏ ਓਏ ਓਏ, ਐ ਪਤਾ ਨਾ ਗਿਆ ਤੁਸੀਂ। ਸ਼ਾਵਾ ਸ਼ਾਵਾ, ਮੇਰੇ ਸਾਡੇ
ਮੈਂ ਵਾ ਤੈਨੂੰ ਜਾਂਚ ਨਹੀਂ।
ਮੈਂ ਮੈਂ ਤੈਨੂੰ ਕਿਹਾ ਯਾਰ, ਮੈਨੂੰ ਨਿੱਕੇ ਹੁੰਦਿਆਂ ਯਾਦ ਹੀ। ਮੈਂ ਇਹਨੂੰ ਕਿਹਾ ਸੀ ਮੇਰਾ ਪਤੀਲਾ ਲਿਆਣਾ, ਮੈਂ ਵੇਚਤਾ ਵਾ, ਤੇ ਮੰਨੇ ਨਹੀਂ।
ਹੁਣ ਮੇਰਾ ਉਹ ਸਾਡੇ ਟੋਵੇ ਮਾਰ ਜਾ ਕੇ ਭਰਾ, ਅਸੀਂ ਗਟਰ ਬਣਾਉਣੇ ਆ।
ਤੇ ਬਾਹਰ ਬਹਿ ਲਿਆ ਕਰੋ,
ਉਹ ਬਾਹਰ ਬੂਥੇ ਚੁੱਭਦੇ ਆ ਨਾ, ਸਾਡੀ ਅੰਦਰ ਹੀ ਰਹਿੰਦੀ।
ਤੁਹਾਨੂੰ ਆਉਂਦੀ ਨਾਲੇ ਰੱਖੋ ਉਹਨੂੰ, ਏਸੀ ਲਵਾ ਲਓ ਬਾਹਰ।
ਉਹ ਭਰਾ ਟੋਵੇ ਮਾਰ ਜਾ ਸਾਡੇ।
ਮਾਰ ਦਾਂਗੇ ਨਾ ਬਿਨਾ ਮਾਰ ਦਾਂਗੇ ਨੀ।
ਨਹੀਂ ਕਈ ਲੈ ਆਈ।
ਉਹ ਭਰਾ ਬਹਿਣ ਜੋਗੀ ਤੁਹਾਡੇ ਕਰ ਦਾਂਗੇ।
ਉਹ ਭਰਾ ਗੱਲ ਕਰ, ਤੂੰ ਪੈਸੇ ਲੈਣੇ ਸਾਡੇ ਤੋਂ।
ਆ ਬੜਾ ਚੈੱਕ ਦੇਣਾ, ਬੀਬੀ ਤੁਹਾਡੀ ਰੋਣ ਲੱਗ ਪੈਂਦੀ ਪੈਸਿਆਂ ਦੀ।
ਚੰਗਾ ਭਰਾ, ਤੂੰ ਸਿਰ ਖਾਈ ਜਾਂਦਾ, ਮੈਂ ਬੰਦਾ ਹੋ ਕੇ ਜਾਂਦਾ ਇੱਥੇ ਤੇ ਸਿਆਣਾ ਹੋਇਆ।
ਜਾ ਮੇਰੀ ਗੱਲ ਸੁਣ, ਉੱਡ ਕੇ।
ਚੱਲੇ ਕਿੱਦਾਂ ਵਾ?
ਥੱਲੇ ਇੱਕ ਮਿੰਟ,
ਆ
ਵੀਰ ਵੀਰ,
ਉਹ ਪੈਸੇ ਉਹ ਫੜ ਲੈ।
ਉਹ ਸਾਲਾ ਤਾਂ ਅੱਗੇ ਬੜਾ ਕਾਲਾ, ਜਿਹਨੂੰ ਸਵਾਹ ਵਿੱਚ ਰੋਲਣ ਡੇ ਜੋ।
ਆ ਗਿਆ ਥੱਲੇ।
ਉਹ ਵੀਰ ਨਹੀਂ ਉੱਤੇ ਹੀ ਆ।
ਹੈਂ?
ਵੀਰ ਜੀ ਉਠਿਓ।
ਓਏ ਮੇਰੀ ਗੱਲ ਸੁਣ, ਮਸਲਾ ਪਤਾ ਕੀ ਆ?
ਉਠਾ ਦੇਗਾ। ਮਸਲਾ ਕੁਛ ਨਹੀਂ ਹੈ, ਤਸਲਾ ਵੀ ਨਹੀਂ ਇੱਥੇ ਤੇ।
ਮੇਰੀ ਗੱਲ ਸੁਣ, ਮਸਲਾ ਪਤਾ ਕੀ ਆ?
ਤਸਲਾ
ਕੀ ਆ
ਉਹ ਅਸੀਂ ਮਾਰਨੇ ਟੋਵੇ,
ਹਾਂ
ਤੇ ਮਾਰੀ ਜਾਓ।
ਅਸੀਂ ਗਟਰ ਲਈ ਇਹ ਮਾਰਨੇ ਡਿਆ।
ਆ ਮਾਰਦੇ ਯਾਰ।
ਮੈਂ ਤੇ ਕਿਹਾ ਵੀ ਤੁਹਾਨੂੰ ਆਉਂਦੀ ਨਹੀਂ।
ਸਾਲੀ ਸਾਡੇ ਅੰਦਰ ਆ ਜਾਂਦੀ ਆ।
ਉਹ ਫੇਟ ਹੋਣੀ ਫਿਰ ਪੱਕੀ ਬੰਦ ਹੋਣੀ, ਵੇਖੀਏ।
ਉਹ ਨਹੀਂ, ਖੁੱਲੇ ਛੇਕ।
ਚੈੱਕ ਕੀਤੀ ਖੁੱਲਿਆ, ਚੈੱਕ ਕੀਤੀ ਆ।
ਦੇਖ ਲਓ ਸਾਰਾ ਖੁੱਲ੍ਹਾ। ਮੈਂ ਚੱਕਿਆ ਖਾ।
ਭੈਣ ਚੋਦਾ ਮੰਮਾ ਦੀਆਂ ਚੱਪਲਾਂ ਪਾਇਆ।
ਸਕ੍ਰਿਪਟ ਹੈਗਾ ਸੀ, ਸਕ੍ਰਿਪਟ ਹੈਗਾ ਸੀ ਇਹ।
ਆਹੋ
ਨਾ
ਚੱਲ ਠੀਕ ਹੈ।
ਹੈਗਾ ਇਹ, ਤੈਨੂੰ ਜ਼ਿਆਦਾ ਪਤਾ।
ਉਹ ਜਾ ਉੱਥੇ ਕੰਮ ਕਰਨਾ।
ਆ ਤੁਸੀਂ ਸਾਰਿਆਂ ਨੇ ਮੰਮੀਆਂ ਦੀਆਂ ਚੱਪਲਾਂ ਪਾਇਆ ਵਾ ਤੇ ਚੱਲ ਇਹ ਚੱਲ ਗਿਆ ਆਊਗਾ।
ਆ ਵੇ ਸਾਲਾ, ਤੇਰੇ ਮੁੱਲ ਚੱਪਲਾਂ ਵਾ 300 ਦਾ।